ਕਾ ਖਾਲਸਾ। ਗੁਰੂ ਰੂਪ ਗੁਰੂ ਪਿਆਰੇ ਖਾਲਸਾ, ਸਰਬੱਤ ਸੰਗਤ ਜੀਓ, ਅੱਜ ਆਪ ਜੀ ਨੂੰ ਬੇਨਤੀ ਕਰਨ ਲੱਗੇ ਆ, ਬਾਬਾ ਸਾਹਿਬ ਸਿੰਘ ਜੀ ਸ਼ਹੀਦ, ਜਿਨ੍ਹਾਂ ਦੇ ਪਾਵਨ ਸਥਾਨਾਂ ਤੇ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। 3 ਸਾਉਣ, ਅੱਜ ਐਤਵਾਰ ਦਾ ਦਿਹਾੜਾ ਹੈ। ਸਨ। ਉਸ ਤੋਂ ਉਪਰੰਤ ਬਾਬਾ ਜੀ ਦੇ ਸਥਾਨਾਂ ਤੇ ਸੰਗਤ ਨੇ ਦਰਸ਼ਨ ਦੀਦਾਰੇ ਕੀਤੇ ਆ। ਸਾਧ ਸੰਗਤ ਜੀਓ, ਆਪ ਜੀ ਨੂੰ ਬੇਨਤੀ ਹੈ ਕਿ 18 ਜੁਲਾਈ ਦਿਨ ਸ਼ੁੱਕਰਵਾਰ ਨੂੰ ਬਾਬਾ ਜੀ ਦਾ ਸਾਲਾਨਾ ਜੋੜ ਮੇਲਾ ਜਿਹੜਾ ਮਨਾਇਆ ਜਾਂਦਾ, ਉਸ ਦੇ ਸੰਬੰਧ ਵਿੱਚ ਇਸ ਵੇਲੇ ਅੱਜ ਦੀ ਤਰੀਕ 120 ਸ੍ਰੀ ਅਖੰਡ ਪਾਠ ਸਾਹਿਬ ਆਪਾਂ ਲਿਖ ਚੁੱਕੇ ਹਾਂ, ਜੋ ਕਿ ਬਾਬਾ ਜੀ ਦੇ ਸਾਲਾਨਾ ਜੋੜ ਮੇਲੇ ਤੇ ਸ਼ਰਧਾਵਾਨਾਂ ਵੱਲੋਂ ਕਰਵਾਏ ਜਾਣੇ ਆ। ਨਾਲ ਗੁਰੂ ਪਿਆਰੇ ਖਾਲਸਾ ਜੀਓ, ਬੇਨਤੀ ਆ ਸਮੁੱਚੀ ਕੌਮ ਨੂੰ, ਸਾਰੀਆਂ ਸੰਗਤਾਂ ਨੂੰ, ਹਰ ਸਾਲ ਦੀ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਬਾਬਾ ਜੀ ਦੇ ਪਾਵਨ ਸਥਾਨਾਂ ਤੇ ਹਾਜ਼ਰੀਆਂ ਭਰਨ ਵਾਸਤੇ, ਸੇਵਾ ਕਰਨ ਵਾਸਤੇ, ਸੇਵਾਦਾਰ ਸੇਵਾ ਨਿਭਾ ਰਹੇ ਆ ਚੜ੍ਹਦੀ ਕਲਾ ਦੇ ਨਾਲ। ਤੇ ਆਪ ਜੀਆਂ ਨੂੰ ਵੀ ਬੇਨਤੀ ਹੈ, ਬਾਬਾ ਜੀ ਦੇ ਪਾਵਨ ਸਥਾਨਾਂ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ। ਲਗਾਤਾਰ ਜਿਹੜੀ ਲੜੀ ਆ, ਤਿੰਨ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਹੁਣ ਚੱਲ ਰਹੀ ਆ। ਬਾਕੀ ਜਿਹੜੀ ਦੋ ਸ਼ਿਫਟਾਂ ਦੇ ਵਿੱਚ ਬਾਬਾ ਜੀ ਦੇ ਸਾਲਾਨਾ ਜੋੜ ਮੇਲੇ ਤੇ ਪਹਿਲੀ ਲੜੀ ਦੇ ਅਖੰਡ ਪਾਠ ਸਾਹਿਬ ਜਿਹੜੇ ਆ, ਉਹ 14 ਤਰੀਕ ਨੂੰ ਆਰੰਭ ਹੋਣੇ ਆ ਤੇ 16 ਤਰੀਕ ਨੂੰ ਸੰਗਰਾਂਦ ਵਾਲੇ ਦਿਨ, ਪਹਿਲੀ ਸਾਉਣ ਵਾਲੇ ਦਿਨ ਭੋਗ ਪਾਏ ਜਾਣੇ ਆ। ਔਰ 16 ਤਰੀਕ ਨੂੰ ਆਰੰਭ ਹੋ ਕੇ ਤੇ 3 ਸਾਉਣ 18 ਜੁਲਾਈ ਦਿਨ ਸ਼ੁੱਕਰਵਾਰ ਨੂੰ ਬਾਬਾ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾਣਾ ਹੈ। ਉਦਣ ਢਾਡੀ ਰਾਗੀ ਕਵੀਸ਼ਰਾਂ ਨੇ ਗੁਰੂ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਾ। ਨਾਲ ਗੁਰੂ ਪਿਆਰੇ ਖਾਲਸਾ ਜੀਓ, ਸ਼ਾਮ ਦੇ ਟਾਈਮ ਕਬੱਡੀ ਆਉਣੀ ਆ, ਦਲ ਪੰਥ ਇੱਥੇ ਆਉਣੇ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਗੁਰੂ ਪਿਆਰੇ ਖਾਲਸਾ ਜੀ, ਜ਼ਰੂਰ ਬਾਬਾ ਜੀ ਦੇ ਪਾਵਨ ਸਥਾਨਾਂ ਤੇ ਸਾਲਾਨਾ ਜੋੜ ਮੇਲੇ ਦੇ ਵਿੱਚ ਆਉਣ ਦੀ ਕਿਰਪਾਲਤਾ ਕਰਨੀ। ਨਾਲ ਗੁਰੂ ਪਿਆਰੇ ਖਾਲਸਾ ਜੀ, ਸਾਰੇ ਹੀ ਸੇਵਾਦਾਰ ਨਿਰੰਤਰ ਜਿਹੜੀ ਆ ਉਹ ਸੇਵਾ ਕਰ ਰਹੇ ਆ, ਲਗਾਤਾਰ ਬਾਬਾ ਜੀ ਦੇ ਪਾਵਨ ਦਰਬਾਰ ਉੱਤੇ ਸੇਵਾ ਕਰ ਰਹੇ ਆ। ਪੂਰੇ ਸਾਲ ਦੇ ਵਿੱਚ ਤਿੰਨ ਮਿਸਤਰੀ ਜਿਹੜੇ ਆ ਪੱਕੇ ਤੌਰ ਤੇ ਬਾਬਾ ਜੀ ਦੇ ਇੱਥੇ ਦੀਵਾਨ ਹਾਲ ਦੇ ਉੱਤੇ ਦਰਬਾਰ ਬਣ ਰਿਹਾ ਹੈ ਤੇ ਬਾਬਾ ਜੀ ਦੇ ਪਾਵਨ ਸਥਾਨਾਂ ਤੇ ਤਾਰਾਂ ਤੋਂ ਪਾਰ ਬਾਰਡਰ ਦੇ ਉੱਤੇ ਜਿਹੜਾ ਹੈ ਉਹ ਸੀਸਾ ਕੈਬਨ ਲੱਗਾ ਹੈ। ਨਾਲ ਦੀ ਨਾਲ ਬਾਬਾ ਜੀ ਸੁਰਗਵਾਸੀ ਬਾਬਾ ਸੱਜਣ ਸਿੰਘ, ਜਿਨ੍ਹਾਂ ਨੇ 40 ਸਾਲ ਸੇਵਾ ਕੀਤੀ, ਉਹਨਾਂ ਦੇ ਨਾਂ ਤੇ ਕਾਰ ਪਾਰਕਿੰਗ ਜਿਹੜੀ ਹੈ ਉਹ ਤਿਆਰ ਕੀਤੀ ਗਈ। ਉਹ ਹਾਲੇ ਤੱਕ ਮਿਸਤਰੀ ਜਿਹੜੇ ਨਿਰੰਤਰ ਸੇਵਾ ਕਰ ਰਹੇ ਆ। ਇਸੇ ਤਰ੍ਹਾਂ ਅੱਗੇ ਵੀ ਭਈ ਗੁਰਮੁਖੋ ਪਿਆਰਿਓ ਸੇਵਾ ਚੱਲਦੀ ਰਹਿਣੀ ਹੈ। ਨਾਲ ਭਈ ਗੁਰੂ ਘਰ ਦੇ ਪ੍ਰੀਤਵਾਨ ਸਾਡੇ ਵੀਰ ਸਰਦਾਰ ਸੂਬਾ ਸਿੰਘ ਜੀ, ਜੋ ਕਿ ਜਿਹੜਾ ਮਾਇਆ ਦਾ ਪਹਿਰਾ ਸੰਗਤਾਂ ਵੱਲੋਂ, ਸਾਰੇ ਇਲਾਕੇ ਵੱਲੋਂ, ਨਗਰ ਮਹਿਦੀਪੁਰ ਮਾਛੀਕੇ ਦੀ ਹਵੇਲੀਆਂ ਦੀ ਸੰਗਤ ਪੰਚਾਇਤਾਂ ਵੱਲੋਂ ਜਿਹੜਾ ਖਜ਼ਾਨਚੀ ਸਿੰਘ ਹੈ, ਉਹ ਭਾਈ ਸਾਡਾ ਸੂਬਾ ਸਿੰਘ ਵੀਰ ਆ। ਇਹਨਾਂ ਦੇ ਨਾਂ ਤੇ ਆ ਸਕੈਨਰ ਜਿਹੜਾ ਸੀ ਸੰਗਤਾਂ ਵੱਲੋਂ ਸਾਰਿਆਂ ਨੇ ਸਲਾਹ ਕਰਕੇ ਦਿੱਤਾ ਗਿਆ, ਜੋ ਕਿ ਜਿਸ ਵੀ ਕਿਸੇ ਮਾਈ ਭਾਈ ਨੇ ਆਪਦੀ ਸ਼ਰਧਾ ਮੁਤਾਬਕ ਮਾਇਆ ਪਾਉਣੀ ਹੋਵੇ, ਜੋ ਕਿ ਆਪ ਜੀ ਨੂੰ ਠੀਕ ਪਤਾ ਹੈ ਕਿ ਅੱਜ ਨਵੇਂ ਯੁੱਗ ਦੇ ਵਿੱਚ ਪਹਿਲਾਂ ਸੰਗਤ ਦਰਸ਼ਨ ਦਿਦਾਰੇ ਕਰਦੀ ਸੀ, ਗੋਲਕ ਦੇ ਵਿੱਚ ਮਾਇਆ ਪਾਉਂਦੀ ਸੀ। ਹੁਣ ਅੱਜ ਕੱਲ੍ਹ ਮੋਬਾਈਲ ਰਾਹੀਂ ਜਿਹੜੀ ਆ ਮਾਇਆ ਸੰਗਤਾਂ ਪਾਉਂਦੀਆਂ। ਇਸ ਕਰਕੇ ਭਾਈ ਗੁਰਮੁਖ ਪਿਆਰਿਓ, ਸਾਰੀ ਸੰਗਤ ਨੇ ਸਲਾਹ ਵਿਚਾਰ ਕਰਕੇ ਸਾਡੇ ਵੀਰ ਸਤਿਕਾਰਯੋਗ ਸੂਬਾ ਸਿੰਘ ਜੀ, ਇਹਨਾਂ ਨੂੰ ਖਜ਼ਾਨਚੀ ਨੂੰ ਨਿਯੁਕਤ ਕੀਤਾ ਗਿਆ ਹੈ ਤੇ ਮਾਇਆ ਜਿਹੜੀ ਹੈ ਉਹ ਐਸ ਖਾਤੇ ਦੇ ਵਿੱਚ ਗੁਰੂ ਘਰ ਦਾ ਇੱਕੋ ਹੀ ਖਜ਼ਾਨਚੀ ਸਿੰਘ ਸੇਵਾਦਾਰ ਜਥੇਦਾਰ ਸਾਡਾ ਇਹ ਪਹਿਰਾ ਨਿਭਾ ਰਿਹਾ, ਇਹ ਸੇਵਾ ਕਰ ਰਿਹਾ ਹੈ। ਤੇ ਜਿਸ ਵੀ ਕਿਸੇ ਮਾਈ ਭਾਈ ਨੇ ਸੇਵਾ ਦੇ ਵਿੱਚ ਹਿੱਸਾ ਪਾਉਣਾ ਹੋਵੇ ਤੇ ਉਹ ਆ ਇਹਨਾਂ ਦਾ ਖਾਤਾ ਹੈ ਬਾਬਾ ਜੀ ਦੇ ਸੇਵਾਦਾਰਾਂ ਦਾ। ਤੇ ਇਸ ਦੇ ਨਾਂ ਤੇ ਜਦੋਂ ਤੁਸੀਂ ਖਾਤੇ ਵਿੱਚ ਮਾਇਆ ਪਾਓਗੇ ਨਾ, ਸੂਬਾ ਸਿੰਘ ਨਾਮ ਆਵੇਗਾ ਤੇ ਮਾਇਆ ਜਿਹੜੀ ਹੈ ਉਹ ਗੁਰਦੁਆਰਾ ਸਾਹਿਬ ਬਾਬਾ ਸਾਹਿਬ ਸਿੰਘ ਜੀ ਸ਼ਹੀਦ, ਉਹਨਾਂ ਦੇ ਪਾਵਨ ਸਥਾਨਾਂ ਤੇ ਤੁਹਾਡੀ ਮਾਇਆ ਪਹੁੰਚ ਜਾਵੇਗੀ। ਉਹ ਆਪ ਜੀ ਦੀ ਮਾਇਆ ਸਹੀ ਜਗ੍ਹਾ ਤੇ ਲੱਗੇਗੀ ਬਿਲਕੁਲ। ਜੋ ਸੰਗਤ ਦੇ ਵਿੱਚ ਜਿਵੇਂ ਹੁਣ ਮੇਲਾ ਹੈ, ਤਕਰੀਬਨ ਤਕਰੀਬਨ ਇਸ ਵੇਲੇ ਹਰ ਸਾਲ ਦੀ ਔਸਤ ਦੇ ਮੁਤਾਬਕ 25 ਲੱਖ ਰੁਪਈਆ ਜਿਹੜਾ ਹੈ ਬਾਬਾ ਜੀ ਦੇ ਸਾਲਾਨਾ ਜੋੜ ਮੇਲੇ ਤੇ ਲੱਗਦਾ ਹੈ। ਤੇ ਉਹ ਸਾਰੀ ਮਾਇਆ ਜਿਹੜੀ ਹੈ ਆਪ ਜੀ ਦੀ ਆ, ਸੰਗਤਾਂ ਦੀ ਹੈ। ਸੰਗਤਾਂ ਸ੍ਰੀ ਅਖੰਡ ਪਾਠ ਸਾਹਿਬ ਕਰਾਉਂਦੀਆਂ, ਸੰਗਤਾਂ ਵੱਲੋਂ ਦਸਵੰਧ ਆਏ ਜਾਂਦੇ ਆ। ਸਾਡੇ NRI ਵੀਰ ਆ, ਜਿਨ੍ਹਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਇਸ ਗੱਲ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਆਪਦੀ ਕਿਰਤ ਕਮਾਈ ਕਰਕੇ ਨਾ ਤੇ ਬਾਬਾ ਜੀ ਦੇ ਪਾਵਨ ਸਥਾਨਾਂ ਤੇ ਮਾਇਆ ਜਿਹੜੀ ਭੇਜਦੇ ਆ, ਉਹਨਾਂ ਵੀਰਾਂ ਨੂੰ ਵੀ ਨਾਲ ਦੀ ਨਾਲ ਦੋ ਟੀਵੀ ਚੈਨਲ ਜਿਹੜੇ ਆ, ਭਾਈ ਹੀਰਾ ਸਿੰਘ ਜੀ, ਭਾਈ ਗੁਰਲਾਲ ਸਿੰਘ ਜੀ ਭੱਟੀ, ਇਹਨਾਂ ਨੂੰ ਸਾਰੇ ਵੀਰਾਂ ਨੂੰ ਲਾਈਵ ਪ੍ਰੋਗਰਾਮ ਜਿਹੜਾ ਹੈ, ਸਾਰੇ ਮੇਲੇ ਦਾ ਰਸ ਜਿਹੜਾ ਹੈ, ਉਹ 5 ਦਿਨ ਵਾਸਤੇ ਪੱਕੇ ਤੌਰ ਤੇ ਦੋ ਟੀਵੀ ਚੈਨਲ ਜਿਹੜੇ ਇਹਨਾਂ ਤੋਂ ਵਿਖਾਇਆ ਜਾਵੇਗਾ। ਸਾਰੀ ਸੰਗਤ ਦਾ ਧੰਨਵਾਦ ਹੈ, ਸਾਰੇ NRI ਵੀਰਾਂ ਦਾ ਧੰਨਵਾਦ ਹੈ, ਜਿਨ੍ਹਾਂ ਨੇ ਅੱਜ ਤੋਂ ਪਿਛਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਕਾਰ ਸੇਵਾ ਚੱਲਦੀ ਰਹੀ, ਜਿੱਥੇ ਜਿੱਥੇ ਸੇਵਾ ਚੱਲਦੀ ਰਹੀ, ਬੇਅੰਤ ਹੀ ਮਾਇਆ ਜਿਹੜੀ ਹੈ ਨਾ, ਉਹ ਬਾਬਾ ਸਾਹਿਬ ਸਿੰਘ ਜੀ ਸ਼ਹੀਦ, ਉਹਨਾਂ ਦੇ ਪਾਵਨ ਸਥਾਨਾਂ ਤੇ ਆਪਦੀ ਕਿਰਤ ਕਮਾਈ ਕਰਕੇ ਮਾਇਆ ਪਾਉਂਦੇ ਰਹੇ। ਆਪ ਜੀ ਦਾ, ਸੰਗਤਾਂ ਦਾ ਧੰਨਵਾਦ। ਆਓ ਗੁਰੂ ਪਿਆਰੇ ਖਾਲਸਾ ਜੀਓ, ਮੇਲੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ।